ਆ ਜਾਓ। ਮਜਲਿਸ 'ਚ ਸਾਡੇ ਨਾਲ ਹੋਣਗੇ ਉੱਘੇ ਨਾਵਲਕਾਰ, ਕਹਾਣੀਕਾਰ ਹਰਜੀਤ ਅਟਵਾਲ ਹੋਰੀ। ਪਿੱਛੋਂ ਇਹਨਾਂ ਦਾ ਪਿੰਡ ਜਲੰਧਰ 'ਚ ਫਰਵਾ ਫਰਾਲਾ ਤੇ ਇੰਗਲੈਂਡ ਰਹਿੰਦੇ ਨੇ। ਉੱਨੀ ਸੌ ਸਤੱਤਰ 'ਚ ਇੰਗਲੈਂਡ ਚਲੇ ਗਏ ਸੀ, ਉੱਥੇ ਕਾਰੋਬਾਰ ਕੀਤਾ। ਤੇ ਉੱਨੀ ਸੌ ਬਿਆਸੀ 'ਚ ਇਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਸੁੱਕਾ ਪੱਤਾ ਛਪਿਆ। ਉਸ ਤੋਂ ਬਾਅਦ ਨੌ ਕਹਾਣੀ ਸੰਗ੍ਰਹਿ, ਸਤਾਰਾਂ ਨਾਵਲ ਤੇ ਅੱਠ ਹੋਰ ਕਿਤਾਬਾਂ ਪਬਲਿਸ਼ ਹੋ ਚੁੱਕੀਆਂ ਨੇ। ਸ਼ਬਦ ਰਸਾਲੇ ਦੇ ਇਹ ਮੁੱਖ ਸੰਪਾਦਕ ਹਨ। ਇਹਨਾਂ ਨਾਲ ਸੰਵਾਦ ਰਚਾਉਣਗੇ ਡਾਕਟਰ ਵਨੀਤਾ ਹੋਰੀ। ਉਹਨਾਂ ਬਾਰੇ ਆਪਾਂ ਸਾਰੇ ਜਾਣਦੇ ਹਾਂ, ਸਾਹਿਤ ਅਕਾਦਮੀ ਅਵਾਰਡੀ ਤੇ ਕੇਂਦਰੀ ਸਾਹਿਤ ਅਕਾਦਮੀ ਦੇ ਐਡਵਾਈਜ਼ਰੀ ਬੋਰਡ 'ਚ ਨੇ। ਕਾਲ ਪਹਿਰ ਘੜੀਆਂ ਇਹਨਾਂ ਦੇ ਕਾਵਿ ਸੰਗ੍ਰਹਿ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਤੇ ਹੁਣ ਜ਼ਿਆਦਾ ਦੇਰ ਨਾ ਕਰਦੇ ਹੋਏ ਬੇਨਤੀ ਡਾਕਟਰ ਵਨੀਤਾ ਜੀ ਨੂੰ ਕਿ ਉਹ ਅੱਜ ਦੀ ਮਜਲਿਸ 'ਚ ਸਵਾਗਤ ਆਪਣੇ ਸੰਵਾਦ ਦੀ ਕਾਰਵਾਈ ਸ਼ੁਰੂ ਕਰਨ।
ਭਵਨ ਵੱਲੋਂ, ਪੰਜਾਬੀ ਸਾਹਿਤ ਸਭਾ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਰੂਬਰੂ ਹੋਣਾ ਮੇਰੀ ਬੜੀ ਖੁਸ਼ਕਿਸਮਤੀ ਹੈ ਕਿ ਵੀ ਸਾਡੇ ਬ੍ਰਿਟਿਸ਼ ਬੌਰਨ ਨਹੀਂ, ਮੈਂ ਦੇਸੀ ਬੌਰਨ ਬ੍ਰਿਟਿਸ਼, ਮਤਲਬ ਨਾਵਲ ਲਿਖਿਆ ਬ੍ਰਿਟਿਸ਼ ਬੌਰਨ ਦੇਸੀ ਤੇ ਦੇਸੀ ਬੌਰਨ ਬ੍ਰਿਟਿਸ਼ ਜਿਹੜੇ ਲੇਖਕ ਨੇ, ਅੱਜ ਉਹਨਾਂ ਨਾਲ ਅਸੀਂ ਸਾਰੇ ਰੱਜ ਕੇ ਗੱਲਾਂ ਕਰਾਂਗੇ। ਤੁਸੀਂ ਵੀ, ਤੁਹਾਡੇ ਵੀ ਜੋ ਮਨ ਦੇ ਵਿੱਚ ਕੁਐਰੀਜ਼ ਹੋਣਗੀਆਂ, ਜੋ ਗੱਲਾਂ ਹੋਣਗੀਆਂ, ਉਹ ਵੀ ਕੁਐਸਚਨ ਮੈਨੂੰ ਭੇਜ ਦੇਣਾ ਤੇ ਮੇਰੇ ਮਨ 'ਚ ਵੀ ਜੋ ਗੱਲਾਂ ਇਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਅਸੀਂ ਪ੍ਰਵਾਸੀ ਸਾਹਿਤ ਤੇ ਇੱਕ ਲੰਬੀ ਸਮੇਂ ਤੋਂ ਗੱਲਬਾਤ ਚੱਲਦੀ ਆ ਰਹੀ ਹੈ, ਪਰ ਅੱਜ ਜਦੋਂ ਲੇਖਕ ਖੁਦ ਬਜ਼ਾਤੇ ਸਾਹਮਣੇ ਹੋਵੇ ਤਾਂ ਉਹਦੇ ਨਾਲ ਫਿਰ ਗੱਲਾਂ ਕਰਨ ਦਾ ਸਵਾਦ ਹੀ ਹੋਰ ਹੈ। ਸੋ ਜੀ ਆਇਆਂ ਨੂੰ ਹਰਜੀਤ ਅਟਵਾਲ ਜੀ, ਕਿ ਤੁਸੀਂ ਸਾਡੇ ਵਿਹੜੇ ਆਏ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਤੇ ਹੁਣ ਅਸੀਂ ਗੱਲਾਂ ਦਾ ਸਿਲਸਿਲਾ ਸ਼ੁਰੂ ਕਰਨਾ ਤੁਹਾਡੇ ਬਚਪਨ ਤੋਂ, ਜਦੋਂ ਤੁਸੀਂ ਉੱਨੀ ਸੌ ਬਵੰਜਾ ਦੇ ਜੰਮਪਲ, ਜਲੰਧਰ ਦੇ ਨੇੜੇ ਜਿਹੜੇ ਇਲਾਕੇ 'ਚ ਤੁਸੀਂ ਪੈਦਾ ਹੋਏ ਤੇ ਉੱਥੋਂ ਫਿਰ ਮੁੱਢਲੀ ਵਿੱਦਿਆ ਲੈ ਕੇ ਤੇ ਕਿਵੇਂ ਤੁਹਾਡੇ ਮਨ 'ਚ ਬਾਹਰ ਜਾਣ ਦਾ ਖਿਆਲ ਕਿਵੇਂ ਆਇਆ?
ਹਾਂਜੀ। ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਅਹ ਮੈਂ ਅਹ ਮੇਰਾ ਪਿੰਡ ਅਹ ਫਰਾਲਾ ਹੈਗਾ, ਅਹ ਦੁਆਬੇ ਦੇ ਵਿੱਚ, ਬੜਾ ਕਾਫੀ ਵੱਡਾ ਨਾਂ ਹੈਗਾ ਉਹਦਾ। ਸਾਡਾ ਪਿੰਡ ਐਡਾ ਵੱਡਾ ਹੈਗਾ ਕਿ ਜਦੋਂ ਅਹ ਮਹਾਰਾਜਾ ਰਣਜੀਤ ਸਿੰਘ ਨੂੰ ਕਿਸੇ ਅੰਗਰੇਜ਼ ਨੂੰ ਉਹਨੇ ਆਪਣਾ ਪ੍ਰਭਾਵ ਪਾਉਣਾ ਸੀ, ਮੇਰੇ ਕੋਲ ਇਹ ਪਿੰਡ ਹੈਗਾ ਜਿੱਥੋਂ ਮੈਨੂੰ ਇੰਨਾ ਮਾਮਲਾ ਆਉਂਦਾ ਹੈ, ਉਹ ਫਰਾਲਾ ਉਹਨਾਂ ਵਿੱਚ ਇੱਕ ਸੀ।
ਤੇ ਜਦੋਂ ਫਿਰ ਅੰਗਰੇਜ਼ਾਂ ਨੇ ਅਪਗ੍ਰੇਡ ਕਰਨੇ ਸ਼ੁਰੂ ਕੀਤੇ ਪਿੰਡ, ਕਾਲਜ ਖੋਲ੍ਹੇ, ਸਕੂਲ ਖੋਲ੍ਹੇ, ਹਸਪਤਾਲ ਖੋਲ੍ਹੇ, ਪਸ਼ੂਆਂ ਦੇ ਹਸਪਤਾਲ ਖੋਲ੍ਹੇ, ਸਲੋਤਰਖਾਨਾ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਸਾਡਾ ਪਹਿਲਾ ਸਕੂਲ ਆਇਆ, ਸਾਡਾ ਪਿੰਡ ਉਹਦੇ ਵਿੱਚ ਪਹਿਲਿਆਂ ਵਿੱਚ ਆਇਆ। ਮੇਰੇ ਖਿਆਲ ਤਾਰ ਘਰ ਸਾਡੇ ਪਹਿਲਾਂ ਆਇਆ ਬਣਿਆ, ਜਦੋਂ ਤਾਰ ਘਰ ਚੱਲੇ ਉਹ ਆਇਆ। ਤੇ ਇਸ ਤਰੀਕੇ ਨਾਲ ਉਹ ਅਪਗ੍ਰੇਡ ਫਿਰ ਹੁੰਦਾ ਰਿਹਾ ਸਾਡਾ ਪਿੰਡ। ਤੇ ਸਾਡੇ ਪਿੰਡ ਹਾਈ ਸਕੂਲ ਸੀ ਤੇ ਮੈਂ ਆਪਣੇ ਪਿੰਡ ਤੋਂ ਦਸਵੀਂ ਪਾਸ ਕੀਤੀ। ਦਸਵੀਂ ਪਾਸ ਮੈਂ ਮਿਡੋਕਲ ਜਿਹੀ ਫੈਮਿਲੀ ਹੈਗੀ ਤੇ ਅਸੀਂ ਖੇਤੀ ਨਹੀਂ ਸੀ ਕਰਦੇ, ਪਰ ਕਿਸਾਨੀ ਨਾਲ ਸਾਡਾ ਵਾਹ ਸੀ। ਮੇਰੇ ਪਿਤਾ ਜੀ ਪੁਲਿਸ ਵਿੱਚ ਸੀਗੇ, ਸੀ ਆਰ ਪੀ ਵਿੱਚ ਇੰਸਪੈਕਟਰ ਸੀਗੇ, ਰਿਟਾਇਰ ਹੋਏ। ਤੇ ਨੋਰਮਲ ਜਿਹੀ ਸਾਡੀ ਲਾਈਫ ਸੀ, ਨੋਰਮਲ ਜਿਹੀ ਫੈਮਿਲੀ ਸੀ। ਤੇ ਫਿਰ ਮੈਂ ਦਸਵੀਂ ਕਰਕੇ ਤੇ ਮੈਂ ਬੀ ਏ ਕੀਤੀ ਸਿੱਖ ਨੈਸ਼ਨਲ ਕਾਲਜ ਬੰਗਾ ਤੋਂ। ਤੇ ਬੰਗਾ ਤੋਂ ਕਰਕੇ ਫਿਰ ਮੈਂ ਲਾਅ ਕੀਤਾ, ਐਲ ਐਲ ਬੀ ਕੀਤੀ ਤੇ ਦੋ ਸਾਲ ਮੈਂ ਵਕਾਲਤ ਵੀ ਕੀਤੀ।
ਤੇ ਹਰਜੀਤ ਜੀ, ਤੁਹਾਡੇ ਜਿਹੜੇ ਫਾਦਰ ਸਾਹਿਬ ਹੈ ਔਰ ਤੁਹਾਡੇ ਦਾਦਾ ਜੀ, ਉਹ ਵੀ ਤਾਂ ਬੜੇ ਆਲਮ ਫਾਜ਼ਲ ਸੀਗੇ,
ਹਾਂ, ਜਿਹੜੇ ਮੇਰੇ ਮੇਰੇ ਬਾਬਾ ਜੀ ਸੀ ਨਾ, ਬਾਬਾ ਜੀ ਮੇਰੇ ਬਹੁਤ ਆਲਮ ਫਾਜ਼ਲ ਸੀ, ਉਹਨਾਂ ਨੂੰ ਫਾਰਸੀ ਵੀ ਆਉਂਦੀ ਸੀ, ਉਹ ਸ਼ਾਇਰੀ ਦਾ ਬਹੁਤ ਸ਼ੌਂਕ ਰੱਖਦੇ ਸੀ। ਮੈਂ ਉਹਨਾਂ ਕੋਲ ਜੋ ਕੁਛ ਵੀ ਮੈਨੂੰ ਜੋ ਵੀ ਮੈਂ ਥੋੜ੍ਹਾ ਬਹੁਤਾ ਮੇਰੇ ਅੰਦਰ ਸਾਹਿਤ ਨਾਲ ਜੁੜੀ ਗੱਲ ਉਹਨਾਂ ਕੋਲੋਂ ਆਈ। ਤੇ ਸਾਡੇ ਘਰ ਵੀਹਵੀਂ ਸਦੀ ਮੈਗਜ਼ੀਨ ਆਉਂਦਾ ਹੁੰਦਾ ਸੀ ਉਰਦੂ ਦਾ, ਉਦੋਂ ਤੋਂ ਮੈਨੂੰ ਉਹ ਪੜ੍ਹ ਕੇ ਸੁਣਾਉਂਦੇ ਹੁੰਦੇ ਸੀ ਵੀ ਇਹ ਆਰਟੀਕਲ ਇਹ ਆ, ਇਹ ਆਰਟੀਕਲ ਇਹ ਆ। ਤੇ ਉਹ ਉਹਨਾਂ ਦਿਨਾਂ ਵਿੱਚ ਮੈਂ ਬਹੁਤ ਛੋਟਾ ਸੀ, ਚਾਈਨਾ ਦੀ ਵਾਰ ਲੱਗੀ ਹੋਈ ਸੀ, ਉਹਦੇ ਵਿੱਚ ਇੱਕ ਨਿੱਕਾ ਜਿਹਾ ਕਾਰਟੂਨ ਸੀ, ਕਿਆ ਪਿੱਦੀ ਕਿਆ ਪਿੱਦੀ ਕਾ ਸ਼ੋਰਬਾ। ਉਹਨੇ ਸ਼ਾਇਦ ਪਾਕਿਸਤਾਨ ਨੇ ਇੰਡੀਆ ਨੂੰ ਧਮਕੀ ਦਿੱਤੀ, ਕੋਈ ਇਹੋ ਜਿਹੀ ਗੱਲ ਸੀ, ਤਾਂ ਮੈਨੂੰ ਸੁਣਾ ਦਿੰਦੇ ਸੀ। ਫਿਰ ਉਹ ਕੁਛ ਕੋਈ ਅਜੀਬ ਜਿਹੀ ਘਟਨਾ ਹੋਵੇ ਉਹਦੇ ਬਾਰੇ ਗੱਲ ਮੈਨੂੰ ਬੜੀ ਸੁਣਾਉਣੀ। ਤੇ ਜਿਹੜੀ ਸ਼ਾਇਰੀ ਸੀ ਉਹ ਪੜ੍ਹਦੇ ਹੁੰਦੇ ਸੀ। ਤੇ ਇੱਕ ਉਹਨਾਂ ਨੂੰ ਕਿਤੇ ਪੰਜਾਬੀ ਦੀ ਉਰਦੂ ਵਿੱਚ ਸਕ੍ਰਿਪਟ ਵਿੱਚ ਲਿਖੀ ਹੋਈ ਕਿਤਾਬ ਸੀ ਉਹਨਾਂ ਕੋਲ। ਤੇ ਫਿਰ ਉਹ ਥੋੜ੍ਹੀ ਜਿਹੀ ਉਹਨਾਂ ਨਿਗਾਹ ਕਮਜ਼ੋਰ ਹੋ ਗਈ ਤੇ ਫਿਰ ਉਹਨਾਂ ਨੇ ਬੰਦਾ ਲੱਭਣਾ ਵੀ ਪੜ੍ਹ ਕੇ ਸੁਣਾਵੇ। ਤੇ ਮੈਂ ਵੀ ਉਹਨਾਂ ਕੋਲ ਬੈਠਾ ਹੁੰਦਾ ਸੀ, ਮੈਨੂੰ ਉੱਥੋਂ ਚੇਟਕ ਲੱਗੀ ਪੜ੍ਹਨ ਦੀ।
ਤੇ ਤੁਸੀਂ ਉਹਨਾਂ ਨੂੰ ਪੜ੍ਹ ਕੇ ਸੁਣਾਉਂਦੇ ਸੀ?
ਨਹੀਂ, ਮੈਂ ਉਹਨੂੰ ਪੰਜਾਬੀ ਸੁਣਾਉਂਦਾ ਸੀ ਜਦੋਂ ਮੇਰੇ ਕੋਲ ਪੰਜਾਬੀ ਚ ਆਉਂਦੇ ਸੀ ਨਾ।
ਅੱਛਾ, ਹਾਂ ਹਾਂ।
ਜਦੋਂ ਮੈਂ ਲਿਖਣ ਲੱਗ ਪਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਵੀ ਬਾਬਾ ਜੀ ਮੈਂ ਕਹਾਣੀ ਲਿਖੀ, ਮੇਰੀ ਕਹਾਣੀ ਛਪੀ ਉੱਥੇ ਕਦੀ ਮੈਗਜ਼ੀਨ 'ਚ। ਤੇ ਕਹਿੰਦੇ ਇਹਦਾ ਕੀ ਫਾਇਦਾ, ਕੋਈ ਸ਼ਾਇਰੀ ਲਿਖ। ਕਹਿੰਦੇ ਸ਼ਾਇਰੀ ਮੈਨੂੰ ਲਿਖਣੀ।
ਤਾਂ ਹੀ ਤਾਂ ਹੀ ਤੁਸੀਂ ਪਹਿਲੀ ਕਿਤਾਬ ਜਿਹੜੀ ਤੁਹਾਡੀ ਕਵਿਤਾ ਦੀ ਆਈ ਸੀ,
ਹਾਂ, ਮੇਰੀ ਕਵਿਤਾ ਦੀ ਕਿਤਾਬ ਹੈਗੀ, ਮੈਂ ਕਵਿਤਾ ਵੀ ਲਿਖਾਈ, ਉਹ ਕਹਿੰਦੇ ਇਹ ਕੁਛ ਨਹੀਂ ਹੈ।
ਤੁਸੀਂ ਸਰਦ ਪੈੜਾਂ ਦੀ ਉਡੀਕ ਜਦੋਂ ਲਿਖੀ ਕਵਿਤਾ ਦੀ ਕਿਤਾਬ, ਤੇ ਉਹਦੇ ਤੇ ਮਤਲਬ ਤੁਹਾਡੇ ਦਾਦਾ ਜੀ ਦਾ।
ਹੂੰ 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 ਨਹੀਂ, ਮੈਂ ਦਾਦਾ ਜੀ ਨੂੰ, ਉਹ ਕਹਿੰਦੇ ਬਕਵਾਸ ਹੈ, ਮੈਂ ਸੁਣਾਈ ਸੀ।
ਅੱਛਾ।
ਉਹ ਕਹਿੰਦੇ ਵੀ ਇਹ ਕਿਹਦਾ ਲੈਵਲ ਨਹੀਂ ਤੇਰਾ, ਉਹ ਕੋਈ ਤੂੰ ਮੈਨੂੰ ਸੁਣਾ।
ਅੱਛਾ।
ਕਹਿੰਦੇ ਜਿੱਥੇ ਕਵਾਲੀ ਗਾਈ ਜਾ ਸਕੇ ਉਹ ਸੁਣਾ।
ਅੱਛਾ।
ਜਿਹੜਾ ਜੋ ਕੁਛ ਕਿਹਾ ਹੋਇਆ ਨਾ ਉਹ ਇਹ ਨਹੀਂ, ਉਹ ਉਹ ਕੀ ਹੈ, ਤੇਰੀ ਜ਼ੁਲਫ ਉਮਰ ਲੱਗਤੀ ਹੈ ਸਰ ਹੋਣੇ ਕੋ, ਇਹੋ ਜਿਹਾ ਸ਼ੇਰ ਹੈ ਨਾ ਗੱਲ ਦਾ। ਉਹਨਾਂ ਮੈਨੂੰ ਸਮਝਾਇਆ ਵੀ ਸਰ ਹੋਣ ਖੁਦਾ ਵਿੱਚ ਕਿੰਨਾ ਕਿਵੇਂ ਪਹੁੰਚਣੀ ਹੈ, ਮਤਲਬ ਤੁਸੀਂ ਖੁਦਾ ਕੋਲ ਉਹਦੀ ਤੁਹਾਡੀ ਉਹਨੂੰ ਕਿਸੇ ਦੁਆ ਕੀਤੀ ਹੈ, ਦੁਆ ਖੁਦਾ ਕੋਲ ਜਾ ਕੇ ਖੁਦਾ ਕੋਲ ਵਾਪਸ ਆਏਗੀ ਸੋਨੇ ਕੋ।
ਤੇਰੀ ਜ਼ੁਲਫ ਕੇ ਸਰ ਹੋਣੇ ਕੋ।
ਹਾਂ, ਉਹਦੇ ਬਾਰੇ ਮੈਨੂੰ ਸਮਝਾਇਆ, ਹੋਰ ਬੜੇ ਕੁਛ ਉਹਨੇ ਸਮਝਾਇਆ। ਉੱਥੋਂ ਮੈਨੂੰ ਥੋੜ੍ਹੇ ਜਿਹੇ
ਤੇ ਫਿਰ ਤੁਸੀਂ ਕਹਾਣੀਆਂ ਵੱਲ ਸ਼ਿਫਟ।
ਹਾਂ, ਮੈਂ ਮੈਨੂੰ ਨਾ ਜਿਹੜੀ ਮੈਂ ਸੋਚਦਾ ਵੀ ਕਵਿਤਾ ਜੀਰੀ ਜਾਂਦੀ ਹੈ, ਕਵਿਤਾ ਲਿਖੀ ਨਹੀਂ ਜਾਂਦੀ।
ਹੂੰ
ਤੇ ਮੈਂ ਮੈਂ ਦਰਅਸਲ ਕਵਿਤਾ ਲਈ ਬਣਿਆ ਨਾ ਸੀ, ਮੈਨੂੰ ਕਹਾਣੀ ਲਈ ਮੈਂ ਬਣਿਆ ਸੀ।
ਹੂੰ
ਤੇ ਪਰ ਮੈਨੂੰ ਇਹ ਸੀ ਵੀ ਮੈਂ ਨਾਵਲ ਲਿਖਣਾ।
ਅੱਛਾ।
ਤੇ ਮੈਂ ਜਿਹੜੀ ਮੇਰੀ ਪੜ੍ਹਨ ਦੀ ਸ਼ੁਰੂਆਤ ਹੋਈ ਉਹ ਰਸ਼ੀਅਨ ਨਾਵਲਾਂ ਤੋਂ ਜਾਂ ਨਾਵਲਾਂ ਤੋਂ, ਨਾਨਕ ਸਿੰਘ ਦੇ ਨਾਵਲਾਂ ਤੋਂ ਜਾਂ ਜਸਵੰਤ ਸਿੰਘ ਕਮਲ ਕੌਰ ਦੇ ਨਾਵਲਾਂ ਤੋਂ। ਤੇ ਮੈਨੂੰ ਲੱਗਦਾ ਸੀ ਮੈਂ ਇਹੋ ਜਿਹਾ ਨਾਵਲ ਲਿਖਾਂ। ਤੇ ਕਹਾਣੀਆਂ ਮੈਂ ਜਿਹੜੀਆਂ ਪਹਿਲੀਆਂ ਕਹਾਣੀਆਂ ਪੜ੍ਹੀਆਂ, ਇੱਕ ਤਾਂ ਉਹ ਨਾਨਕ ਸਿੰਘ ਦੀ ਭੂਆ, ਇੱਕ ਕਹਾਣੀ ਸੰਗ੍ਰਹਿ ਹੁੰਦਾ ਸੀ, ਉਹਦੇ 'ਚ ਕੱਲੋ ਭੂਆ ਇਹੋ ਜਿਹਾ ਉਹਦੇ ਸੀਗੀ ਕੁਛ ਕਹਾਣੀਆਂ ਸੀਗੀਆਂ। ਫਿਰ ਜਸਵੰਤ ਸਿੰਘ ਕੰਵਲ ਦਾ ਇੱਕ ਕਹਾਣੀ ਸੰਗ੍ਰਹਿ ਸੀ ਕੰਡੇ, ਉਹ ਮੈਂ ਪੜ੍ਹੀ।
ਹਾਂ।
ਉਹ ਉਦੋਂ ਫਿਰ ਪਹਿਲਾਂ ਉਦੋਂ ਕਹਾਣੀਆਂ ਪੜ੍ਹੀਆਂ, ਪਹਿਲਾਂ ਕਹਾਣੀਆਂ ਨਹੀਂ ਪੜ੍ਹੀਆਂ।
ਫਿਰ ਤੁਸੀਂ ਕਹਾਣੀਆਂ ਤੋਂ ਨਾਵਲ ਵੱਲ ਕਿਵੇਂ ਤੁਹਾਡਾ ਧਿਆਨ ਆਇਆ?
ਅੱਛਾ, ਮੈਂ ਹਾਂ ਮੈਂ ਨਾ ਸ਼ੁਰੂ ਤੋਂ ਸੋਚਦਾ ਨਾਵਲ ਲਿਖਾਂ।
ਕਿਉਂਕਿ ਸ਼ੁਰੂ ਤੋਂ ਹੀ ਸੋਚਦੇ ਸੀ ਕਿ ਨਾਵਲ ਲਿਖਣਾ।
ਮੈਂ ਲਿਖਣ ਵੀ ਲੱਗ ਪੈਂਦਾ ਸੀ, ਮੈਂ ਲਿਖ ਲਾਂਗਾ ਵੀ ਇਹ ਮੇਰੇ ਕੋਲ ਹੈਗਾ। ਅਤੇ ਫਿਰ ਮੈਂ ਕਹਾਣੀਆਂ ਕੁਛ ਲਿਖੀਆਂ। ਮੈਂ ਜਦੋਂ ਦਸਵੀਂ ਵਿੱਚ ਪੜ੍ਹਦਾ ਸੀ ਅਤੇ ਉਹ ਤੋਂ ਮੈਂ ਮੇਰੀ ਕਹਾਣੀ ਕਿਸੇ ਅਖਬਾਰ 'ਚ ਲੋਕਲ ਛਪੀ। ਅਤੇ ਜਦੋਂ ਮੈਂ ਕਾਲਜ ਵਿੱਚ ਪੜ੍ਹਨ ਗਿਆ ਤਾਂ ਮੈਂ ਕੋਈ ਪੁੱਛਦੇ ਸੀ ਵੀ ਮੈਂ ਦੱਸਿਆ ਮੇਰੀ ਕਹਾਣੀ ਹੈ, ਉਹ ਸਾਰੇ ਕਹਿੰਦੇ ਝੂਠ ਬੋਲਦਾ ਬੰਦਾ ਹੈ।
ਅੱਛਾ।
ਅਤੇ ਫਿਰ ਫਿਰ ਜਿਹੜਾ ਕਾਲਜ ਦਾ ਮੈਗਜ਼ੀਨ ਹੁੰਦਾ, ਉਹ ਕਾਲਜ ਵਿੱਚ ਕੰਪੀਟੀਸ਼ਨ ਕਰਾਉਂਦੇ ਹੁੰਦੇ ਸੀ ਅਤੇ ਮੇਰੀ ਕਹਾਣੀ ਉਹ 'ਚ ਪਹਿਲੀ ਆ ਜਾਣੀ, ਅਤੇ ਉਹ ਕਹਿੰਦੇ ਵੀ ਇਹ ਤਾਂ ਨਹੀਂ ਹੈ ਬੰਦਾ, ਕੋਈ ਹੋਰ ਹੋਣਾ, ਇਹ ਝੂਠ ਬੋਲਦਾ।
ਅੱਛਾ। ਹੂੰ। ਕਿਉਂਕਿ ਤੁਸੀਂ ਬਹੁਤ ਸਿਨਫਾਂ ਦੇ ਵਿੱਚ ਲਿਖਿਆ, ਤੁਸੀਂ ਕਵਿਤਾ ਵੀ ਲਿਖੀ, ਕਹਾਣੀ ਵੀ, ਨਾਵਲ ਵੀ, ਸੰਪਾਦਕੀ ਵੀ, ਤੇ ਹੋਰ ਤੁਸੀਂ ਮਤਲਬ ਯੂਨੀਵਰਸਿਟੀਜ਼ ਦੇ ਵਿੱਚ ਵੀ ਲੈਕਚਰ ਬੜੇ ਦਿੰਦੇ ਰਹੇ ਹੋ ਆਧੁਨਿਕ ਸਾਹਿਤ ਦੇ ਜਿਹੜੇ ਜੋ ਵੀ ਹੈਗੇ ਨੇ ਸਰੋਕਾਰ ਨੇ।
ਹਾਂ, ਹਾਂਜੀ ਹਾਂਜੀ, ਠੀਕ, ਹਾਂ।
ਤੇ ਇਹ ਇਹ ਸਾਰਾ ਕੁਝ ਕੰਮ ਤੁਸੀਂ ਕਿਵੇਂ ਨਿਬੇੜ ਲੈਂਦੇ ਹੋ? ਕਿਉਂਕਿ ਨਾਵਲ ਲਿਖਣਾ ਤੇ ਬਹੁਤ ਟਾਈਮ ਕੰਜ਼ਿਊਮਿੰਗ ਇੱਕ ਕੰਮ ਹੈ, ਔਰ ਤੁਸੀਂ ਮਤਲਬ ਕਿ ਬੀਸੀਓ ਹੀ ਕਹਾਣੀ ਤੇ ਨਾਵਲ ਸੰਗ੍ਰਹਿ ਲਿਖੇ ਨੇ।
ਹਾਂ ਹਾਂ, ਇਹ ਦੇਖੋ, ਗੱਲ ਇਹ ਹੈਗੀ ਕਿ ਜਿਹੜਾ ਨਾ ਮੈਨੂੰ ਇੱਕ ਕੁਦਰਤ ਦੀ ਇੱਕ ਦੇਣ ਕਹਿ ਲਓ ਕਿ ਮੇਰੀ ਨਾ ਸਪੀਡ ਬਹੁਤ ਤੇਜ਼ ਹੈ ਲਿਖਣ ਦੀ।
ਅੱਛਾ।
ਹਾਂ, ਅਤੇ ਪਹਿਲਾਂ ਮੈਂ ਚਾਰ ਨਾਵਲ ਹੱਥ ਨਾਲ ਲਿਖੇ ਆ ਅਤੇ ਉਹ ਮੇਰੇ ਨਾਵਲ ਦੋ ਦੋ ਤਿੰਨ ਤਿੰਨ ਸਾਲ ਲੈ ਗਏ, ਚਾਰ ਚਾਰ ਸੌ ਸਫ਼ੇ ਦੇ ਨਾਵਲ ਤੁਸੀਂ ਕਿੰਨੀ ਵਾਰੀ ਲਿਖਦੇ ਹੋ, ਪੰਜ ਛੇ ਵਾਰ ਲਿਖੇ ਹੁੰਦਾ।
ਹਮ ਜੀ ਹਾਂ। ਹਮ
ਅਤੇ ਫਿਰ ਮੈਂ ਜਿਹੜੀ ਮੇਰੀ ਉੱਥੇ ਜੋਬ ਸੀ, ਉਹਦੇ ਵਿੱਚ ਟਾਈਪਿੰਗ ਥੋੜ੍ਹੀ ਜਿਹੀ ਇਨਵੋਲਵ ਸੀਗੀ, ਅਤੇ ਮੈਨੂੰ ਟਾਈਪਿੰਗ ਤਾਂ ਕੁੜੀਆਂ ਦਾ ਕੰਮ ਲੱਗਦਾ ਸੀ ਵੀ ਟਾਈਪਿੰਗ ਤਾਂ ਇੰਨੀ ਆਉਣੀ ਸੀ। ਅਤੇ ਉਹ ਕਈਆਂ ਨੇ ਜੋਬ ਇਸ ਕਰਕੇ ਨਹੀਂ ਸੀ ਕੀਤੀ ਕਿ ਉਹ ਵੀ ਟਾਈਪਿੰਗ ਇਹਦੇ ਵਿੱਚ ਹੈਗੀ ਹੈ, ਅਤੇ ਮੈਂ ਉਹ ਟਾਈਪਿੰਗ ਸਿੱਖ ਲਈ।
ਹਮ ਅੱਛਾ।
ਉਹਦਾ ਮੈਨੂੰ ਟਾਈਪਿੰਗ ਦਾ ਇੰਨਾ ਫਾਇਦਾ ਹੋਇਆ ਕਿ ਮੈਂ ਮੈਂ ਇੱਕ ਦਿਨ ਵਿੱਚ ਦਸ ਹਜ਼ਾਰ ਵਰਡ ਵੀ ਟਾਈਪ ਕੀਤਾ ਹੈ। ਅਤੇ ਨਾਵਲ ਦਾ, ਵੱਡੇ ਨਾਵਲ ਦਾ ਸੌ ਇੱਕ ਲੱਖ ਵਰਡ ਹੁੰਦਾ ਅਤੇ ਤੁਸੀਂ ਉਹ ਮਹੀਨੇ ਪੰਦਰਾਂ ਦਿਨਾਂ 'ਚ ਲਿਖ ਲੈਂਦੇ ਹੋ। ਅਤੇ ਮੈਂ ਪਹਿਲੇ ਚਾਰ ਨਾਵਲ ਤੇ ਲਿਖੇ ਔਖੇ ਹੋ ਕੇ।
ਅੱਛਾ। ਹਮ
ਫਿਰ ਮੈਨੂੰ ਜਦੋਂ ਨਾਵਲ ਮਨ 'ਚ ਕਲੀਅਰ ਹੋ ਗਿਆ, ਉਹ ਜਿਹੜਾ ਪਹਿਲਾਂ ਪ੍ਰੀ ਮਾਈਂਡ ਕੰਮ ਤੁਹਾਡਾ ਚੱਲਦਾ, ਜਿੱਧਰ ਨੂੰ ਚੱਲਦਾ, ਜਿੰਨੇ ਚਿਰ ਚੱਲਦਾ ਲੱਗ ਰਹੇ ਤੁਰੇ ਤੁਸੀਂ ਤੁਰੇ ਫਿਰਦੇ ਲਿਖੀ ਜਾਂਦੇ ਹੋ, ਤੁਹਾਨੂੰ ਉਹਨੂੰ ਬੈਠਣਾ ਨਹੀਂ ਪੈਂਦਾ, ਜੋ ਕੁਛ ਤੁਹਾਡੇ ਮਨ 'ਚ ਆਉਂਦਾ, ਕੋਈ ਸਬਜੈਕਟ ਆਉਂਦਾ। ਅਤੇ ਮੇਰੇ ਜਿਹੜੇ ਬੇ ਜਿਹੜੇ ਨਾਵਲ ਆ ਬੇਸ ਸਬਜੈਕਟ ਬੇਸ ਜ਼ਿਆਦਾ ਹੈਗੇ ਆ। ਸਬਜੈਕਟ ਇੱਕ ਵਾਰੀ ਮੇਰੇ ਮਨ 'ਚ ਆ ਗਿਆ, ਫਿਰ ਕਹਾਣੀ ਬੁਣੀ ਜਾਂਦੀ ਉਹਦੇ ਆਲੇ ਦੁਆਲੇ। ਇਸ ਲਈ।
ਮੈਂ ਉਸ ਤਰ੍ਹਾਂ ਹੀ ਹਾਲੇ ਗੱਲ ਕਰਨੀ ਕਿ ਉੱਨੀ ਸੌ ਸਤੱਤਰ 'ਚ ਤੁਸੀਂ ਜਦੋਂ ਗਏ ਇੱਥੋਂ, ਇਹ ਤਾਂ ਲੱਗਾ ਹੋਇਆ ਹੈ, ਇਹ ਦੋ
ਦੋ ਦੋ ਅੱਡੋ ਅੱਡ ਨੇ।
ਇੱਥੇ ਲਗਾਉਣਾ
ਲੋਡ ਕਰ ਲਓ।
ਲੱਗ ਗਿਆ। ਤੇ ਉੱਨੀ ਸੌ ਇੱਥੋਂ ਗਏ ਇੰਗਲੈਂਡ, ਤਾਂ ਕੀ ਸੋਚ ਕੇ ਗਏ ਸੀਗੇ? ਕਿਉਂਕਿ ਪਹਿਲੇ ਸਾਡੀਆਂ ਜਿਹੜੀਆਂ ਪੀੜ੍ਹੀਆਂ ਜਾਂਦੇ ਰਹੀਆਂ, ਸੌ ਸਾਲ ਦਾ ਹੀ ਇਤਿਹਾਸ ਹੈ ਕਿ ਬਈ ਪਹਿਲੇ ਜਦੋਂ ਗਏ ਸੀਗੇ, ਆਜ਼ਾਦੀ ਤੋਂ ਪਹਿਲਾਂ ਤੋਂ ਹੀ ਜਦੋਂ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ ਰੋਟੀ ਰੋਜ਼ੀ ਲਈ, ਤੇ ਉਸ ਤਰ੍ਹਾਂ ਜਾਂਦੇ ਰਹੇ। ਤੇ ਉੱਨੀ ਸੌ ਸਤੱਤਰ ਦਾ ਦੌਰ ਇਹੋ ਜਿਹਾ ਸੀਗਾ ਸੱਤਰਵਿਆਂ ਦਾ, ਜਦੋਂ ਬਹੁਤ ਸਾਰੇ ਜਿਹੜੇ ਲੋਕ ਸੀਗੇ ਉਹ ਅਮਰਜੀਤ ਚੰਦਰ ਨਾ ਛਿਆਸੀ ਚ ਵਲੈਤੀਆਂ ਬਾਰੇ ਲਿਖਦਾ, ਕਹਿੰਦਾ ਕਿ ਉੱਥੇ ਵਲੈਤੀ ਵਲੈਤ ਵਿੱਚ ਪੰਜਾਬੀ ਲੋਕ ਇਸ ਕਰਕੇ ਆਉਂਦੇ ਸਨ, ਉਹ ਸੋਚਦੇ ਸਨ ਕਿ ਬਈ ਯੂਕੇ ਦੀਆਂ ਸੜਕਾਂ ਜਿਹੜੀਆਂ ਸੋਨੇ ਦੀਆਂ ਬਣੀਆਂ ਹੋਈਆਂ ਤੇ ਪੇੜਾਂ ਤੇ ਪੌਂਡ ਲੱਗੇ ਹੋਏ ਨੇ। ਤੇ ਕੀ ਕੋਈ ਇਹੋ ਜਿਹੀ ਉਹ ਖਿਆਲਾਤ ਤੁਹਾਡੇ ਮਨ 'ਚ ਵੀ ਸਨ ਕਿ ਬਈ ਆਪਾਂ ਉੱਥੇ ਜਾਵਾਂਗੇ ਤੇ ਉਹ ਜ਼ਿੰਦਗੀ ਦਾ ਇੱਕ ਬੜਾ ਜਿਹਾ ਉਹ ਗੋਲਡਨ ਐਪਲ ਨਜ਼ਰ ਆ ਰਿਹਾ ਸੀਗਾ ਕਿ ਵੀ ਉੱਥੇ ਜਾ ਕੇ ਇੱਦਾਂ?
ਹਾਂਜੀ, ਤੇ ਮੈਂ ਪਚੱਤਰ ਵਿੱਚ ਪ੍ਰੈਕਟਿਸ ਸ਼ੁਰੂ ਕੀਤੀ ਸੀ ਐਜ਼ ਅ ਲਾਇਰ। ਦੋ ਸਾਲ ਮੈਂ ਪ੍ਰੈਕਟਿਸ ਕੀਤੀ ਤੇ ਮੇਰੀ ਪ੍ਰੈਕਟਿਸ ਉਹ ਨਹੀਂ ਚੱਲੀ ਜਿਹੜੀ ਮੈਂ ਉਮੀਦ ਕਰਦਾ ਸੀ। ਕੁਛ ਉਹਦੇ ਵਿੱਚ ਗੱਲਾਂ ਸੀ। ਇੱਕ ਤੇ ਪ੍ਰੈਕਟਿਸ ਚਲਾਉਣ ਲਈ ਤੁਹਾਨੂੰ ਕੁਛ ਹੱਥ ਕੰਡੇ ਚਾਹੀਦੇ, ਤੁਹਾਡੇ ਕੋਲ ਲਾਇਬ੍ਰੇਰੀ ਹੋਵੇ, ਤੁਹਾਡੇ ਕੋਲ ਦਫ਼ਤਰ ਹੋਵੇ, ਉਹ ਮੇਰੇ ਕੋਲ ਨਹੀਂ ਸੀ। ਤੇ ਮੇਰਾ ਪਿੰਡ ਉੱਥੋਂ ਕਾਫੀ ਦੂਰ ਪੈਂਦਾ ਸੀ ਤੇ ਪਿੰਡ ਵਿੱਚ ਰਹਿ ਕੇ ਉਹ ਮੁਸ਼ਕਲ ਸੀ ਕਿ ਕਰਨਾ, ਪ੍ਰੈਕਟਿਸ ਚਲਾਉਣੀ। ਫਿਰ ਮੇਰੇ ਇੱਕ ਸਟੇਜ ਆਇਆ, ਮੈਂ ਗਾਂਹ ਪੜ੍ਹ ਲਾਂ, ਮੈਂ ਬਾਰ ਐਟ ਲਾਅ ਕਰ ਲਾਂ। ਮੈਂ ਬਾਰ ਐਟ ਲਾਅ ਲਈ ਐਡਮਿਸ਼ਨ ਲਈ ਅਪਲਾਈ ਕੀਤਾ ਤੇ ਮੇਰਾ ਕੋਈ ਰਿਸ਼ਤੇਦਾਰ ਰਹਿੰਦਾ ਸੀ, ਉਹ ਕਹਿੰਦਾ ਤੂੰ ਆਇਆ ਪੜ੍ਹ ਲੈ, ਆ ਜਾ, ਮੈਂ ਤੈਨੂੰ ਲੈ ਜਾਵਾਂਗਾ। ਤੇ ਮੈਂ ਚਲੇ ਗਿਆ, ਜਾ ਕੇ ਉੱਥੇ ਪੜ੍ਹਨ ਲੱਗ ਪਿਆ। ਪਰ ਮੈਂ ਦੇਖਿਆ ਵੀ ਉਹ ਪੜ੍ਹਾਈ ਬਹੁਤ ਮਹਿੰਗੀ ਆ, ਮੇਰੇ ਵੱਸ ਦਾ ਕੰਮ ਨਹੀਂ ਸੀ ਕਿ ਤੁਸੀਂ ਜੋਬ ਵੀ ਕਰੋ ਤੇ ਪੜ੍ਹੋ ਵੀ ਨਾਲ। ਤੇ ਫਿਰ ਮੈਨੂੰ ਕੋਈ ਜੋਬ ਮਿਲ ਗਈ ਉੱਥੇ, ਜਿਹੜੀ ਮੈਨੂੰ ਜੋਬ ਬਾਰ ਐਟ ਲਾਅ ਦਾ ਜਿਹੜਾ ਵਕੀਲ ਕੰਮ ਕਰਦਾ ਸੀ ਉਹ ਤੋਂ ਜ਼ਿਆਦਾ ਪੇ ਕਰਨ ਲੱਗ ਪਈ। ਉਸ ਤੋਂ ਬਾਅਦ ਛੇਤੀ ਬਾਅਦ ਮੈਂ ਬਿਜ਼ਨਸ 'ਚ ਪੈ ਗਿਆ। ਬਿਜ਼ਨਸ 'ਚ ਪਿਆ ਤੇ ਮੈਨੂੰ ਉੱਥੇ ਜਾ ਕੇ ਮੈਂ ਸੀ ਕੋਈ ਸਟੋਰ ਜਿਹਾ ਮੈਨੂੰ ਮਿਲ ਗਿਆ, ਸਟੋਰ ਖੋਲ੍ਹ ਲਿਆ।
ਉੱਥੇ ਜਾ ਕੇ।
ਉਹ ਸਟੋਰ ਮੈਨੂੰ ਗੁੱਡ ਵੇਜਸ ਦੇਣ ਲੱਗ ਪਿਆ, ਮਤਲਬ ਵਕੀਲ ਦੇ ਨਾਲੋਂ ਜਿਹੜਾ ਉਸ ਵੇਲੇ ਦਾ ਵਕੀਲ ਲੈਂਦਾ ਸੀ ਉਸ ਤੋਂ ਜ਼ਿਆਦਾ ਪੈਸੇ।
ਹੂੰ
ਤੇ ਮੈਂ ਜਲਦੀ ਸੈੱਟ ਹੋ ਗਿਆ, ਘਰ ਲੈ ਲਿਆ, ਸਭ ਕੁਛ ਲੈ ਲਿਆ। ਤੇ ਫਿਰ ਮੈਂ ਫਿਰ ਪੜ੍ਹਨ ਵੱਲ ਮੇਰਾ ਧਿਆਨ ਨਹੀਂ ਰਿਹਾ।
ਤੇ ਇਸ ਡਾਇਰੈਕਟਰਸ ਹੈ ਨਾ ਜਿਹੜੇ, ਉਹਦੇ ਵਿੱਚ ਵੀ ਇਨਵੋਲਵ ਨੇ, ਮਤਲਬ ਕਿ ਤੁਸੀਂ ਹਰ ਤਰ੍ਹਾਂ ਦਾ ਜਿਹੜਾ ਅਨੁਭਵ ਹੈ ਉਹ ਬਜ਼ਾਤੇ ਵੀ ਹੰਢਾਇਆ ਔਰ ਦੇਖਿਆ ਵੀ।
ਹੂੰ। ਹਾਂ ਹਾਂ, ਮੇਰਾ ਮੇਰਾ ਬਹੁਤ ਸਾਰੇ ਲੋਕਾਂ ਨਾਲੋਂ ਅਨੁਭਵ ਵੱਖਰਾ ਇਹ ਹੈ ਕਿ ਮੈਂ ਉੱਥੇ ਦੇ ਲੋਕਲ ਲੋਕਾਂ ਨੂੰ, ਅੰਗਰੇਜ਼ਾਂ ਨੂੰ ਨਿੱਜੀ ਤੌਰ ਤੇ ਜਾਣਦਾ, ਉਹਨਾਂ ਦੇ ਘਰਾਂ 'ਚ ਗਿਆ ਹੋਇਆ, ਉਹ ਮੇਰੇ ਘਰ ਆਏ ਹੋਏ ਆ ਤੇ ਬਹੁਤ ਸਾਲ ਅਸੀਂ ਪੱਚੀ ਤੀਹ ਸਾਲ ਇੱਦਾਂ ਮੈਂ ਮਿਲਦਾ ਰਿਹਾ। ਮੇਰਾ ਇੱਕ ਅੰਗਰੇਜ਼ ਦੋਸਤ ਸੀ, ਉਹ ਮੇਰੇ ਨਾਲ ਇੰਡੀਆ ਵੀ ਆਇਆ ਸੀ, ਦੋ ਮਹੀਨੇ ਇੱਥੇ ਮੇਰੇ ਨਾਲ ਰਹਿ ਕੇ ਗਿਆ, ਉਹਦੇ ਘਰ ਮੈਂ ਗਿਆ। ਜਿਹੜੇ ਸਾਡੇ ਲੋਕ ਸੀ ਉਹ ਦੇਖਦੇ ਹੁੰਦੇ ਸੀ ਵੀ ਅੰਗਰੇਜ਼ ਕਿਵੇਂ ਰਹਿੰਦੇ ਆ, ਅਸੀਂ ਸੋਚੀਏ, ਅਸੀਂ ਦੇਖੀਏ, ਜਾ ਕੇ ਫੀਲ ਕਰੀਏ। ਤੇ ਅਸੀਂ ਕੀ ਕਰਦੇ ਸੀ ਕਿ ਜਿਹੜੇ ਉਹਨਾਂ ਦੇ ਟੈਲੀਵਿਜ਼ਨ ਤੇ ਪ੍ਰੋਗਰਾਮ ਚੱਲਦੇ ਆ ਨਾ, ਜਿਹੜੇ ਜਿਸ ਤਰ੍ਹਾਂ ਆਪਣੇ ਸੀਰੀਅਲ ਆਉਂਦੇ ਆ, ਉਹ ਸੀ ਅਸੀਂ ਉਹ ਦੇਖਦੇ ਹੁੰਦੇ ਸੀ ਵੀ ਇਹਦੇ ਰਾਹੀਂ ਅਸੀਂ ਪਹੁੰਚੀਏ ਉੱਥੇ ਤੱਕ, ਸਾਨੂੰ ਇਹਨਾਂ ਉਹਨਾਂ ਲੋਕਾਂ ਦਾ ਪਤਾ ਚੱਲੇ, ਹਾਂ ਅੰਗਰੇਜ਼ ਕਿਵੇਂ ਰਹਿੰਦੇ ਆ।
ਮਤਲਬ ਅੰਗਰੇਜ਼ ਲੋਕ ਉਹ ਰਾਈਟਰ ਕੇ ਕੋਈ ਵੀ
ਕੋਈ ਵੀ ਰਾਈਟਰ, ਨੋ ਕਾਮਨ ਰਾਈਟਰ ਨਹੀਂ, ਨਾਰਮਲ ਪਰਸਨ ਹੈ ਨਾ।
ਨਾਰਮਲ।
ਤੇ ਮੇਰਾ ਉਹ ਇੱਕ ਲਿਕਰ ਸਟੋਰ ਸੀ, ਜਿਹਦਾ ਸ਼ਰਾਬ ਦੀ ਦੁਕਾਨ ਸੀ ਉਹ, ਤੇ ਉਹ ਸ਼ਰਾਬ ਦੀ ਦੁਕਾਨ ਦੇ ਉੱਤੇ ਬ੍ਰਾਂਚਾਂ ਮੈਂ ਖੋਲ੍ਹ ਲਈਆਂ, ਤੇ ਮੇਰਾ ਫਿਰ ਲੋਕਾਂ ਨਾਲ ਪਬਲਿਕ ਨਾਲ ਵਾਹ ਪੈਂਦਾ ਸੀ। ਤੇ ਜਿੱਥੇ ਮੇਰਾ ਮੇਰੀ ਸ਼ਾਪ ਸੀ ਉਹ ਸਾਰੀ ਗੋਰਿਆਂ ਦਾ ਇਲਾਕਾ ਸੀ ਤੇ ਮੈਂ ਸਾਰੀ ਉਮਰ ਉੱਥੇ ਕੰਮ ਕੀਤਾ। ਮੈਨੂੰ ਉਹਨਾਂ ਨੂੰ ਇੱਕ ਮੇਰੀ ਵਿੰਡੋ ਦੂਜੇ ਲੇਖਕਾਂ ਨਾਲੋਂ ਜ਼ਿਆਦਾ ਖੁੱਲ੍ਹਦੀ ਉੱਧਰ। ਤੇ ਮੇਰੀ ਜਿਹੜਾ ਲੰਡਨ ਦੇਖਣ ਦੀ ਵੀ ਮੇਰੀ ਵਿੰਡੋ ਸ਼ਾਇਦ ਦੂਸਰਿਆਂ ਨਾਲੋਂ ਵੱਖਰੀ ਹੋਵੇ, ਕਿਉਂਕਿ ਮੈਨੂੰ ਬੜਾ ਸ਼ੌਕ ਸੀ ਘੁੰਮਣ ਦਾ, ਮੈਂ ਬਹੁਤ ਘੁੰਮਦਾ ਹੁੰਦਾ ਸੀ। ਤੇ ਤੀਨੋਂ ਇਸ ਕਰਕੇ ਮੇਰੇ ਜਿਹੜੇ ਨਾਵਲਾਂ ਦੇ ਵਿੱਚ ਵੀ ਲੰਡਨ ਦੇ ਭਰਪੂਰ ਦਰਸ਼ਨ ਹੁੰਦੇ ਆ।
ਹਮ
ਤੇ ਮੇਰੇ ਕਈ ਦੋਸਤ ਕਹਿੰਦੇ ਹੁੰਦੇ ਵੀ ਜੇ ਕਿਸੇ ਨੇ ਇੰਗਲੈਂਡ ਜਾਣਾ, ਪਹਿਲਾਂ ਉਹਦੇ ਨਾਵਲ ਪੜ੍ਹ ਜਾਓ, ਫਿਰ ਤੁਸੀਂ ਜਾਓ।
ਤੁਹਾਡੀ ਲਿਖਤ ਦੇ ਵਿੱਚ ਇਹ ਫਰਕ ਅਸੀਂ ਵੀ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਜਿਹੜੇ ਹੋਰ ਜਿਹੜੇ ਪਹਿਲੇ ਦੌਰ ਦੇ ਸਾਡੇ ਪੰਜਾਬੀ ਲੇਖਕ ਸਨ, ਉਹਨਾਂ ਦੇ ਵਿੱਚ ਪ੍ਰਵਾਸ ਦਾ ਇੱਕ ਜਿਹੜਾ ਨੋਸਟੈਲਜੀਆ ਹੁੰਦਾ ਨਾ, ਉਹ ਬੜੀ ਸ਼ਿੱਦਤ ਨਾਲ ਮਹਿਸੂਸ ਹੁੰਦਾ ਹੈ। ਜਦੋਂ ਪੱਛਮ 'ਚ ਜਾ ਕੇ ਲਿਖਣਾ ਸ਼ੁਰੂ ਕਰਦੇ ਆ ਤੇ ਉਹਨਾਂ ਨੂੰ ਭੂ ਹੇਰਵਾ ਮਾਰਦਾ ਰਹਿੰਦਾ, ਜਾਂ ਆਪਣੀ ਉੱਥੋਂ ਦੀ ਜਿਹੜੀ ਗੁਰਬਤ ਹੈ, ਉੱਥੋਂ ਦੇ ਉਹਨਾਂ ਦਾ ਇੱਕ ਕੰਪੈਰੀਜ਼ਨ ਜਿਹਾ ਉਹਨਾਂ ਤੇ ਚੱਲਦਾ ਰਹਿੰਦਾ। ਲੇਕਿਨ ਉਸ ਦੌਰ ਦੀ ਜਿਹੜੀ ਸਾਨੂੰ ਲਿਖਤ ਮਿਲਦੀ ਹੈ, ਉਹਦੇ ਵਿੱਚ ਜਿਹੜਾ ਦੂਸਰੇ ਮੁਲਕ ਦੇ ਵਿੱਚ ਜਾ ਕੇ ਪ੍ਰਵਾਸ ਧਾਰਨਾ ਨਾ, ਉਹਨਾਂ ਨੂੰ ਉੱਥੋਂ ਦੀਆਂ ਸਮੱਸਿਆਵਾਂ ਵੀ ਕਦੇ ਮੈਂ ਕਿਹਾ ਕਿ ਲੱਗਦਾ ਉਹਨਾਂ ਨੂੰ ਗੋਲਡਨ ਐਪਲ ਸੀਗਾ, ਪਰ ਉਹ ਜਦੋਂ ਇੱਕ ਨਿੱਜੀ ਤੌਰ ਤੇ ਉਹ ਦਰਦ ਹੰਢਾਉਂਦੇ ਨੇ, ਭਾਸ਼ਾ ਦਾ ਦਰਦ, ਉੱਥੋਂ ਦਾ ਕੰਪਲੈਕਸ ਕਿ ਵੀ ਉਹਨਾਂ ਨੂੰ ਇੰਡੀਅਨਸ ਨੂੰ ਓਨੀ ਰਿਸਪੈਕਟ ਨਹੀਂ ਮਿਲਦੀ ਤੇ ਉਹਨਾਂ ਦੀ ਜਿਹੜੀ ਡਿਗਨਿਟੀ ਹੈ ਉਹਦੇ ਤੇ ਵੀ ਉਹਨਾਂ ਨੂੰ ਅਸਰ ਪੈਂਦਾ, ਤੇ ਉਹ ਜਾ ਕੇ ਇੱਕਦਮ ਬੜਾ ਇੱਕ ਪਛਤਾਵਾ ਜਿਹਾ ਵੀ ਉਹਨਾਂ ਨੂੰ ਮਹਿਸੂਸ ਹੁੰਦਾ। ਰੋਟੀ ਰੋਜ਼ੀ ਲਈ ਜਾਂਦੇ ਜ਼ਰੂਰ ਹੈ, ਪਰ ਉਹਨਾਂ ਦੇ ਅੰਦਰ ਇੱਕ ਇਸੇ ਕਰਕੇ ਕਿਤੇ ਭੂ ਹੇਰਵਾ ਜ਼ਿਆਦਾ ਸੀਗਾ, ਜਿਹੜਾ ਕਿ ਤੁਹਾਡੇ ਨਾਵਲਾਂ ਤੋਂ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਇੱਕ ਅੰਤਰ ਵੀ ਸਥਾਪਿਤ ਕਰਦਾ ਹੈ। ਤੇ ਬਾਕੀ ਦੇ ਜਿਹੜੇ ਹੋਰ ਲੇਖਕ ਨੇ, ਕਿਉਂਕਿ ਪਹਿਲੇ ਮੇਰਾ ਮੰਨਣਾ ਇਸ ਤਰ੍ਹਾਂ ਕਿ ਬਹੁਤ ਘੱਟ ਪੜ੍ਹਿਆ ਲਿਖਿਆ ਵਰਗ ਉੱਥੇ ਸ਼ਿਰਕਤ ਕੀਤਾ ਹੈ, ਜ਼ਿਆਦਾਤਰ ਲੋਕੀ ਰੋਟੀ ਰੋਜ਼ੀ ਲਈ ਉੱਥੇ ਗਏ ਸਨ ਤੇ ਉਹਨਾਂ ਕੋਲ ਐਜੂਕੇਸ਼ਨ ਵੀ ਨਹੀਂ ਸੀ, ਉਹਨਾਂ ਕੋਲ ਲੈਂਗੁਏਜ ਦੀ ਵੀ ਬੜੀ ਵੱਡੀ ਸਮੱਸਿਆ ਸੀ। ਤੇ ਤੁਸੀਂ ਇਹਨਾਂ ਗੱਲਾਂ ਦਾ ਆਪਣੇ ਕਈ ਨਾਵਲਾਂ ਕਹਾਣੀਆਂ 'ਚ ਜ਼ਿਕਰ ਵੀ ਕਰਦੇ ਹੋ ਉਹਨਾਂ ਕਰੈਕਟਰਸ ਨੂੰ ਲੈ ਕੇ ਕਿ ਉਹਨਾਂ ਨੂੰ ਕਿਸ ਕਿਸ ਤਰ੍ਹਾਂ ਦੀਆਂ ਦੁਸ਼ਵਾਰੀਆਂ ਆਉਂਦੀਆਂ। ਤੇ ਉਸ ਟਾਈਮ ਦਾ ਜਿਹੜਾ ਇੱਕ ਪ੍ਰਵਾਸ ਸੀਗਾ ਤੇ ਹੁਣ ਦਾ ਜਿਹੜਾ ਡਾਇਸਪੋਰਾ ਹੈ, ਕਿਉਂਕਿ ਹੁਣ ਜਿਹੜਾ ਮੀਡੀਆ ਦੀ ਰੈਵੋਲਿਊਸ਼ਨ ਆਈ ਹੈ, ਸੋਸ਼ਲ ਮੀਡੀਆ ਦੀ ਆਈ ਹੈ, ਤੇ ਉਹਨਾਂ ਨਾਲ ਬੜੇ ਲੋਕਾਂ ਦੇ ਵਿੱਚ ਇੱਕ ਔਰ ਐਜੂਕੇਸ਼ਨ 'ਚ ਵੀ ਥੋੜਾ ਫਰਕ ਆਇਆ, ਹੁਣ ਨੌਕਰੀਆਂ ਕਰਨ ਜਾਂਦੇ ਨੇ ਲੋਕ। ਤੇ ਇਹਨਾਂ ਗੱਲਾਂ ਨੂੰ ਤੁਸੀਂ ਉੱਥੋਂ ਦੀ ਸਮਾਜਿਕ ਜਿਹੜੀ ਦਸ਼ਾ ਦਿਸ਼ਾ ਹੈ ਉਹਦੇ ਵਿੱਚ ਕਿਵੇਂ ਦਾ ਹੁਣ ਤੇ ਉਹਦੇ 'ਚ ਫਰਕ ਮਹਿਸੂਸ ਕਰਦੇ ਹੋ?
ਪਹਿ- ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਜਿਹੜੀ ਤੁਸੀਂ ਉਹ ਗੱਲ ਕਰ ਰਹੇ ਹੋ ਨਾ ਨੋਸਟੈਲਜੀਆ ਦੀ, ਨੋਸਟੈਲਜੀਆ ਪਹਿਲੇ ਲੋਕਾਂ ਲਈ ਸੀਗਾ।
ਹਾਂਜੀ। ਹੂੰ।
ਦੋ ਗੱਲਾਂ ਜਿਹੜੀ ਇੱਕ ਤੁਸੀਂ ਇੱਕ ਤਾਂ ਲੈਂਗੁਏਜ ਦੀ ਪ੍ਰੋਬਲਮ ਸੀ।
ਹੂੰ।
ਜਦੋਂ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਆ, ਨੋਸਟੈਲਜੀਆ ਵੱਧ ਜਾਂਦਾ, ਜਦੋਂ ਤੁਸੀਂ ਆਪਣੇ ਆਪ ਨੂੰ ਕਮਿਊਨੀਕੇਟ ਨਹੀਂ ਕਰ ਸਕਦੇ।
ਬਿਲਕੁਲ।
ਤੇ ਜਿਹੜਾ ਜਿਹੜਾ ਨਸਲਵਾਦ ਆ ਜਾਂ ਜਿਹੜਾ ਤੁਸੀਂ ਦੂਜਾ ਬੰਦਾ ਤੁਹਾਨੂੰ ਫਰਕ ਕਰਦਾ, ਉਹ ਫਰਕ ਉਦੋਂ ਕਰਦਾ ਜਦੋਂ ਤੁਸੀਂ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦੇ।
ਹਾਂ।
ਜਦੋਂ ਮੈਂ ਦੂਜੇ ਬੰਦੇ ਨਾਲ ਗੱਲ ਕਰਦਾ, ਮੈਂ ਉਹਨੂੰ ਦੱਸਦਾ ਵੀ ਮੈਂ ਆਹ ਆ ਜਾਂ ਮੈਂ ਆਹ ਚੀਜ਼ ਹੈ, ਤੇ ਉਹ ਵੀ ਤੁਹਾਡੀ ਗੱਲ ਸੁਣ, ਤੁਸੀਂ ਉਹਦੀ ਗੱਲ ਸੁਣਦੇ ਹੋ, ਤੇ ਉਹ ਫਿਰ ਨਸਲਵਾਦ ਉਨਾ ਕੁ ਰਹਿ ਜਾਂਦਾ ਜਿੰਨਾ ਕਿ ਇੱਥੇ ਜਾਤ ਪਾਤ ਆ।
ਹੂੰ। ਹੂੰ।
ਅਸਲਵਾਦ ਅਸ- ਅਸਲ ਵਿੱਚ ਨਸਲਵਾਦ ਉਹ ਉਹਦੀ ਵੱਡੀ ਹਉਮੈ ਨਹੀਂ ਹੈ ਜਿੰਨਾ ਅਸੀਂ ਹਉਮੈ ਦਿਖਾ ਦਿੰਦੇ ਹਾਂ। ਪਹਿਲਾਂ ਸੀ ਕੁਛ ਸ਼ੁਰੂ ਦੇ ਵਿੱਚ, ਜਦੋਂ ਉਹਨਾਂ ਨੂੰ ਲੱਗਦਾ ਸੀ ਸਾਡੀ ਜੋਬਾਂ ਲੈ ਗਏ, ਸਾਡਾ ਇਹ ਕਰ ਗਏ, ਉਹ ਕਰ ਗਏ, ਪਰ ਫਿਰ ਵੀ ਉਹ ਜਿਹੜੇ ਬੰਦੇ ਪੁਰਾਣੇ ਬੰਦੇ ਸੀ, ਉਹਨਾਂ ਦਾ ਨੋਸਟੈਲਜੀਆ ਦਾ ਕਾਰਨ ਇਹ ਸੀ ਕਿ ਉਦੋਂ ਟਿਕਟ ਬੜੇ ਮਹਿੰਗੇ ਸੀ। ਮੈਂ ਥੋੜ੍ਹੀ ਜਿਹੀ ਗੱਲ ਇਕਨੋਮਿਕ ਦੀ ਇਕਨੋਮਿਕ ਦੀ ਗੱਲ ਆ।
ਹੂੰ। ਹੂੰ।
ਜਦੋਂ ਇੰਗਲੈਂਡ ਦੇ ਵਿੱਚ ਪਹਿਲਾਂ ਜਿਹੜੀ ਮਿਡਲ ਕਲਾਸ ਆ ਬਹੁਤ ਛੋਟੀ ਸੀ, ਜਿਵੇਂ ਇੰਡੀਆ ਵਿੱਚ ਬਹੁਤ ਛੋਟੀ ਕਲਾਸ ਸੀ। ਜਿਹੜਾ ਕੈਪੀਟਲਿਜ਼ਮ ਆ ਉਹ ਇਹ ਕਹਿੰਦਾ ਹੈ ਕਿ ਜਿਹੜੀ ਜਿੰਨੀ ਵੱਡੀ ਮਿਡਲ ਕਲਾਸ ਹੋਏਗੀ, ਓਡਾ ਹੀ ਕੰਟਰੀ ਪ੍ਰੋਸਪਰਸ ਹੋਏਗਾ।
ਹੂੰ।
ਤੇ ਜਿਹੜਾ ਮਾਰਕਸ ਕਹਿੰਦਾ ਕਿ ਮਿਡਲ ਕਲਾਸ ਨਹੀਂ ਹੋਣੀ ਚਾਹੀਦੀ, ਉਹ ਮਿਡਲ ਕਲਾਸ ਨੂੰ ਭੰਡਦਾ। ਤੇ ਇੰਗਲੈਂਡ ਨੇ ਆਪਣੀ ਮਿਡਲ ਕਲਾਸ ਵੱਡੀ ਕੀਤੀ। ਮਿਡਲ ਕਲਾਸ ਵੱਡੀ, ਜਿੱਦਾਂ ਹੁਣ ਸਾਡੀ ਮਿਡਲ ਕਲਾਸ ਬਾਅਦ 'ਚ ਵੱਡੀ ਹੋਈ ਹੈ, ਉਹ ਜਦੋਂ ਮਿਡਲ ਕਲਾਸ ਵੱਡੀ ਹੁੰਦੀ ਹੈ, ਪਰਚੇਜ਼ਿੰਗ ਪਾਵਰ ਵੱਧਦੀ ਹੈ। ਉਹਨਾਂ ਤਨਖਾਹ ਇੰਨੀਆਂ ਥੋੜ੍ਹੀਆਂ ਸੀ ਕਿ ਉਹਨਾਂ ਕੋਲ ਟਿਕਟ ਲੈਣ ਦੇ ਪੈਸੇ ਨਹੀਂ ਸੀ ਹੁੰਦੇ। ਦਸ ਸਾਲ ਲੱਗ ਜਾਂਦੇ ਸੀ ਵਾਪਸ ਆਉਣ ਨੂੰ। ਟਿਕਟ ਵੀ ਲੈਣਾ, ਫਿਰ ਆ ਕੇ ਯੂਨੀਅਨ ਵੀ ਖਰੀਦਣੀ ਆ ਜਾਂ ਹੋਰ ਵੀ ਖਰਚ ਕਰਨਾ, ਉਹ ਪੈਸੇ ਜੋੜਦੇ ਸੀ। ਉਹਨਾਂ ਨੂੰ ਫਿਰ ਨੋਸਟੈਲਜੀਆ ਤੰਗ ਕਰਦਾ ਸੀ। ਸਾਨੂੰ ਮੈਂ ਜਦੋਂ ਦੋ ਤਿੰਨ ਸਾਲ ਬਾਅਦ ਮੁੜਿਆ, ਮੇਰੇ ਨਾਲ ਦੇ ਜਿਹੜੇ ਸੈਵਨਟੀਜ਼ ਬਜ਼ੁਰਗ ਆਏ ਆ, ਉਹ ਜਲਦੀ ਜਲਦੀ ਵਾਪਸ ਆਉਂਦੇ ਆਏ ਆ। ਸਾਨੂੰ ਕੋਈ ਨੋਸਟੈਲਜੀਆ ਦੀ ਬਹੁਤੀ ਵੱਡੀ ਗੱਲ ਨਹੀਂ ਹੋਈ। ਤੇ ਜਿਹੜੀ ਉਹ ਜਿਹੜਾ ਪ੍ਰਵਾਸੀ ਸਾਹਿਤ ਦਾ ਤੁਸੀਂ ਬਹੁਤ ਵਧੀਆ ਲਫ਼ਜ਼ ਵਰਤਿਆ ਡਾਇਸਪੋਰਾ, ਪ੍ਰਵਾਸੀ ਸਾਹਿਤ ਦੀ ਜਿਹੜੀ ਉਹ ਡਿਫਾਈਨ ਕੀਤੀ ਹੈ ਸਵਾਮੀ ਚੰਦਰ ਨੇ ਕੀਤੀ ਸੀ, ਉਹ ਵੀ ਉਹ ਹੁਣ ਮਾਇਨੇ ਨਹੀਂ ਰਹਿ ਗਏ ਹੈ। ਉਦੋਂ ਵੀ ਮਾਇਨੇ ਉਹਦੇ ਹੈ ਨਾ ਸੀ ਬਹੁਤੇ, ਉਹ ਤਾਂ ਮਤਲਬ ਡਿਫਾਈਨ ਹੋ ਗਿਆ, ਉਹਨੂੰ ਐਕਸੈਪਟ ਕਰ ਲਿਆ ਗਿਆ।
ਹੂੰ।
ਉਹ ਜਿਹੜੇ ਚਾਰ ਫੈਕਟਰ ਉਹਨਾਂ ਦੱਸਿਆ, ਨਸਲਵਾਦ, ਹੇਰਵਾ, ਅਜਨਬੀਅਤ ਤੇ ਪੀੜ੍ਹੀ ਪਾੜਾ, ਉਹ ਚਾਰੋਂ ਮੈਂ ਤਾਂ ਦੇਖੇ ਨਹੀਂ ਹੈ। ਨਸਲਵਾਦ ਤਾਂ ਦੇਖਿਆ ਹੋਵੇਗਾ ਥੋੜ੍ਹਾ ਬਹੁਤਾ, ਮੈਂ ਪੀੜ੍ਹੀ ਪਾੜਾ ਕੋਈ ਨਹੀਂ ਦੇਖਿਆ। ਪੀੜ੍ਹੀ ਪਾੜਾ ਜੇ ਤੁਸੀਂ ਉਦੋਂ ਹੁੰਦਾ ਜਦੋਂ ਤੁਸੀਂ ਉਹਨੂੰ ਖੜਾ ਕਰਦੇ ਆ, ਜੇ ਤੁਸੀਂ ਅਪਗ੍ਰੇਡ ਕਰੋ ਬੱਚਿਆਂ ਨਾਲ ਪੀੜ੍ਹੀ ਪਾੜਾ ਪੈਦਾ ਨਹੀਂ ਹੁੰਦਾ।
ਪਰ ਤੁਸੀਂ ਆਪ ਆਪਣੇ ਫੈਮਿਲੀ 'ਚ ਨਹੀਂ ਦੇਖਿਆ ਹੋਣਾ। ਅੱਜ ਵੀ ਮੈਨੂੰ ਲੱਗਦਾ ਜਦੋਂ ਤੁਸੀਂ ਸਾਊਥ ਹਾਲ ਲਿਖਿਆ ਤੇ ਹੁਣ ਬ੍ਰਿਟਿਸ਼ ਬੋਰਨ ਦੇਸੀ ਲਿਖਿਆ, ਉਦੋਂ ਤੱਕ ਚਾਰ ਪੀੜ੍ਹੀਆਂ ਆ ਚੁੱਕੀਆਂ, ਹੈ ਨਾ?
ਹਾਂ ਹਾਂ।
ਤੇ ਉਸ ਵੇਲੇ ਤਾਂ ਇਹ ਪੀੜ੍ਹੀ ਪਾੜਾ ਬਹੁਤ ਸੀਗਾ। ਉਸ ਵੇਲੇ ਤਾਂ ਜਿੰਨਾ ਸਾਹਿਤ ਜਿਹੜਾ ਸਾਡੇ ਕੋਲ ਪ੍ਰਵਾਸੀ ਆਉਂਦਾ ਹੈ, ਉਹਦੇ 'ਚ ਤੇ ਮਾਂ ਧੀ ਦਾ ਵੀ ਜਿਹੜਾ ਡਾਇਲੋਗ ਹੈ, ਆਨਰ ਕਿਲਿੰਗਸ ਵੀ ਹੁੰਦੀਆਂ, ਸਭ ਕੁਝ ਹੁੰਦਾ ਹੈ, ਤੇ ਉਹ ਵੀ ਤਾਂ ਤੁਸੀਂ ਦੇਖਿਆ ਹੀ ਹੋਣਾ ਨਾ ਆਪਣੇ ਟਾਈਮਸ ਦੇ ਵਿੱਚ।
ਹਾਂ ਹਾਂ, ਉਹ ਦੱਸਦਾ ਜਿਹੜੀ ਜਿਹੜੀ ਨਾ ਪੀੜ੍ਹੀ, ਉਹ ਆਨਰ ਕਿਲਿੰਗ ਵਾਲੀ ਜਿਹੜੀ ਗੱਲ ਹੈ ਉੱਥੇ ਤੱਕ ਲਿਮਟਿਡ ਆ। ਜਿਹੜੀ ਪੀੜ੍ਹੀ ਸਾਡੇ ਬੱਚੇ ਇੱਥੇ ਇੰਡੀਆ ਜੰਮੇ ਆ, ਉਹ ਜੰਮੇ, ਉਹ ਜਾ ਕੇ ਪੰਜਵੀਂ, ਚੌਥੀ ਪੰਜਵੀਂ ਕਲਾਸ ਜਾ ਕੇ ਉੱਥੇ ਪੜ੍ਹਨ ਲੱਗ ਪੈਂਦੇ ਆ। ਉਹ ਉਸ ਉਸ ਜਿਹੜਾ ਕਲਚਰ ਆ ਉਹ ਤੋਂ ਉਹ ਫੈਸੀਨੇਟ ਹੁੰਦੇ ਆ, ਉਹ ਤੋਂ ਉਹਦੇ ਚਕਾਚੌਂਧ ਵਿੱਚ ਆ ਜਾਂਦੇ ਆ। ਉਹ ਬਦਲਦੇ ਸੀ ਬੱਚੇ, ਉਹ ਥੋੜ੍ਹੇ ਜਿਹਾ ਬ- ਪੀੜ੍ਹੀ ਜਿਹੜੀ ਸੀ ਨਾ ਉਹ ਬਦਲੀ ਸੀ। ਜਿਹੜੇ ਬੱਚੇ ਜਿੱਦਾਂ ਮੇਰੇ ਬੱਚੇ ਉੱਥੇ ਜੰਮੇ ਆ ਜਾਂ ਮੇਰੇ ਨਾਲ ਦੇ ਉਸ ਮੈਂ ਸੈਵਨਟੀਜ਼ ਕਿਹਾ, ਸੈਵਨਟੀਜ਼ ਲੋਕ ਹੈ, ਸਾਰੇ ਬੱਚੇ ਉੱਥੇ ਜੰਮੇ ਆ, ਉਹਨਾਂ ਵਿੱਚ ਪੀੜ੍ਹੀ ਪਾੜੀ ਦੀ ਕੋਈ ਐਡੀ ਬੜੀ ਗੱਲ ਨਹੀਂ ਹੈ।
ਹਾਂ, ਉਸ ਦੌਰ
ਜੇ ਕੁੜੀ ਨੇ, ਤੁਹਾਡੀ ਵੀ ਪੀੜ੍ਹੀ ਇੱਥੇ ਇਸ ਤਰ੍ਹਾਂ ਹੀ ਆ, ਹੁਣ ਤੁਹਾਨੂੰ ਬੱਚੇ ਦੱਸਦੇ ਆ ਵੀ ਮੈਂ ਆਹ ਕਰਨ ਲੱਗਿਆ, ਹੈਂ, ਸਾਡੇ ਬੱਚੇ ਦੱਸਦੇ ਆ ਵੀ ਮੈਂ ਲੱਗਿਆ ਕਰਨ, ਤੁਸੀਂ ਨਾ ਉਹਨੂੰ ਕਹਿ ਸਕਦੇ ਨਹੀਂ ਕਰਨਾ, ਨਾ ਤੁਸੀਂ ਕਹਿ ਸਕਦੇ ਕਰਨਾ। ਉਹ ਪੀੜ੍ਹੀ ਪਾੜਾ ਖਤਮ ਹੋ ਜਾਂਦਾ ਉੱਥੇ।
ਉਹਦਾ ਕਾਰਨ ਤੇ ਹੈ ਨਾ ਕਿ ਹਰਜੀਤ ਜੀ, ਹੁਣ ਸਮੇਂ ਸਥਾਨ ਦੀ ਪਰਿਭਾਸ਼ਾ ਹੀ ਬਦਲ ਗਈ ਹੈ ਨਾ।
ਬਿਲਕੁਲ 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 ਬਿਲਕੁਲ।
ਹੁਣ ਦੁਨੀਆ ਕਰ ਲਓ ਮੁੱਠੀ ਮੇਂ ਸਾਰਾ, ਤੁਸੀਂ ਇੱਕ ਕਾਲ ਕਰੋ ਤੇ ਸਾਰੀ ਇਨਫੋਰਮੇਸ਼ਨ ਲੈ ਲਓ। ਇਹ ਇਨਫੋਰਮੇਸ਼ਨ ਦਾ ਯੁੱਗ ਹੈ।
ਹਾਂ
ਤੇ ਹੁਣ ਇਹ ਤੁਹਾਡੀ ਜਿਹੜੀ ਨਵਾਂ ਨਾਵਲ ਆਇਆ ਬਾਅਦ ਦੇ ਵਿੱਚ ਬ੍ਰਿਟਿਸ਼ ਬੋਰਨ ਦੇਸੀ, ਉਹਦੇ 'ਚ ਤੁਸੀਂ ਬੜੀਆਂ ਇਹ ਗੱਲਾਂ ਕਲੀਅਰ ਵੀ ਕੀਤੀਆਂ।
ਹਾਂ ਹਾਂ।
ਤੇ ਉਹਦੇ ਵਿੱਚ ਤਾਂ ਮਤਲਬ ਕਿ ਤੁਸੀਂ ਜਿਹੜੀ ਜੇ ਮੈਂ ਫੈਮਿਨਿਸਟ ਪੁਆਇੰਟ ਆਫ View ਤੋਂ ਵੀ ਗੱਲ ਕਰਾਂ ਤਾਂ ਤੁਸੀਂ ਫੈਮਿਨਿਸਟ ਨਜ਼ਰ ਆਉਂਦੇ ਹੋ ਉਹਦੇ ਵਿੱਚ। ਉਹ ਜੇਕਰ ਕੁੜੀ ਉਹਦੀ ਖੁੱਲ੍ਹਾ ਲੈਂਦੀ ਹੈ ਤੇ ਤੁਸੀਂ ਉਹ ਉਹਦੀ ਪੈਰਵੀ ਕਰਦੇ ਹੋ ਉਸ ਮਦਰ ਦੀ, ਮਦਰ ਉਹਨੂੰ ਮਤਲਬ ਕਿ ਸਗੋਂ ਸਪੋਰਟ ਕਰਦੀ ਹੈ, ਫਾਦਰ ਨਹੀਂ ਕਰਦਾ। ਤੇ ਇਸ ਤਰ੍ਹਾਂ ਦੇ ਤੁਹਾਡੇ ਵਿਊਜ਼ ਉੱਥੋਂ ਦੀ ਔਰਤਾਂ ਨੂੰ ਲੈ ਕੇ ਇੱਕ ਬੜੀ ਵੱਡੀ ਚੇਂਜ ਲਿਆਉਂਦੇ ਨੇ, ਮਤਲਬ ਸਾਨੂੰ ਜੋ ਇੰਜ ਲੱਗਦਾ ਕਿ ਪਿਛਲੇ ਨਾਵਲਾਂ 'ਚ। ਪਰ ਮੈਂ ਇੱਕ ਤੁਹਾਡੇ ਕੋਲ ਨਾਲ ਹੋਰ ਜਿਹੜੇ ਉੱਥੋਂ ਦੇ ਪੁਰਾਣੇ ਰਾਈਟਰਸ ਸੀ, ਰਘਵੀਰ ਢੰਡ ਹੋ ਗਿਆ ਜਾਂ ਸਾਡੇ ਹੋਰ ਵੀ ਜਿਹੜੇ ਰਾਈਟਰਸ ਨੇ, ਵੀਨਾ ਵਰਮਾ ਹੈ, ਅਮਰ ਜੋਤੀ ਹੈ, ਮਤਲਬ ਲੇਖਕ ਸਾਰਿਆਂ ਦੀ ਮੈਂ ਗੱਲ ਕਰ ਰਹੀ ਹਾਂ, ਹੋਰ ਬੜੇ ਸ਼ਿਵਚਰਨ ਗਿੱਲ ਹੈ, ਤੇ ਇਹ ਸਾਰਿਆਂ ਦੇ ਸਵਰਨ ਚੰਦਨ ਦੀ ਜੇ ਮੈਂ ਗੱਲ ਕਰਾਂ, ਜਦੋਂ ਤੱਕ ਤਾਂ ਅਸੀਂ ਰਾਈਟਰਸ ਦੀ ਸੋਹਿਲੇ ਗਾਈ ਜਾਂਦੇ ਹਾਂ ਕਿ ਵੀ ਆਹ ਬੜਾ ਵਧੀਆ, ਇਹ ਇਹਨੇ ਬੜਾ ਕਮਾਲ ਦਾ ਲਿਖਿਆ, ਤਾਂ ਬੜੇ ਖੁਸ਼ ਰਹਿੰਦੇ ਆ। ਤਾਂ ਮੈਨੂੰ ਇੱਕ ਇਸ ਤਰ੍ਹਾਂ ਦਾ ਵੀ ਐਕਸਪੀਰੀਅੰਸ ਹੋਇਆ ਕਿ ਸਵਰਨ ਚੰਦਨ ਦਾ ਨਾਵਲ ਜਦੋਂ ਪਹਿਲੀ ਵਾਰੀ ਫੈਮਿਨਿਸਟ ਪੁਆਇੰਟ ਆਫ View ਤੋਂ ਕੰਜਕਾਂ ਆਇਆ, ਤਾਂ ਮੈਂ ਓਨੈਸਟਲੀ ਦੱਸਦੀ ਹਾਂ ਕਿ ਜਦੋਂ ਮੈਂ ਪੜ੍ਹਿਆ ਤੇ ਉਹਦੇ ਪਹਿਲੇ ਪੇਜ ਤੋਂ ਹੀ ਇੰਝ ਲੱਗਦਾ ਤੇ ਕਿ ਵੀ ਮੈਂ ਉਹਦਾ ਅੰਤ ਕੀ ਹੋਏਗਾ ਮੈਂ ਦੱਸ ਸਕਦੀ ਸੀਗੀ। ਤੇ ਮੈਂ ਐਨ ਜੀ ਓ ਪੇਪਰ ਪੜ੍ਹ ਦਿੱਤਾ ਉਹਦੇ ਵਿੱਚ ਜੰਮੂ ਤੇ ਜਾ ਕੇ।
ਮੈਂ ਕਿਹਾ ਬਈ ਇਹਦੇ ਵਿੱਚ ਤਾਂ ਨਰੇਟਰ ਹੈ ਨਾ ਜਿਹੜਾ, ਉਹ ਜਿੰਨੇ ਨਾਰੀਵਾਦ ਦੇ ਸਿਧਾਂਤ ਹੈ ਉਹ ਉਹਦੇ ਵਿੱਚ ਪਰੋ ਕੇ ਤੇ ਉਹਨੇ ਕੰਜਕਾਂ ਨਾਵਲ ਲਿਖ ਦਿੱਤਾ। ਉਸ ਤੋਂ ਬਾਅਦ ਉਹ ਮੇਰਾ ਦੁਸ਼ਮਣ ਬਣ ਗਿਆ। ਤਾਂ ਮੈਂ ਤੁਹਾਡੇ ਕੋਲੋਂ ਵੀ ਇਹ ਗੁਸਤਾਖੀ ਪਹਿਲੇ ਹੀ ਲੈ ਰਹੀ ਹਾਂ ਕਿ ਵੀ ਤੁਹਾਡੇ ਨਾਲ ਆਪਾਂ ਖੁੱਲ੍ਹ ਕੇ ਗੱਲਾਂ ਕਰ ਸਕਦੇ ਹਾਂ ਨਾ ਕਿ ਵੀ ਇਸ ਤਰ੍ਹਾਂ ਨਹੀਂ ਕੋਈ।
ਨਹੀਂ ਨਹੀਂ, ਬਿਲਕੁਲ ਕਰੋ, ਬਿਲਕੁਲ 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 ਗੱਲ ਨਹੀਂ। ਉਹ ਉਹ ਵੀ ਜਿਹੜੀ ਮੈਂ ਉਹ ਡਾਕਟਰ ਉਹ ਜਿਹੜਾ ਸਵਰਨ ਚੰਦ, ਉਹ ਤੁਹਾਡਾ ਵੱਡਾ ਹੁੰਦਾ ਸੀ, ਮੈਂ ਸਿੰਪਲ ਬੰਦਾ ਹੈਗਾ।
ਨਾ ਪਰ ਉੱਥੇ
ਨਹੀਂ ਨਹੀਂ ਨਹੀਂ, ਉਹ ਜਦੋਂ ਜਦੋਂ ਇਹਨਾਂ ਨੇ ਆਰਟੀਕਲ ਲਿਖਿਆ ਸੀ ਨਾ, ਉਹ ਉੱਥੇ ਰਹਿੰਦੇ ਸੀ। ਉਹ ਆਰਟੀਕਲ ਜਿਸ ਦਿਨ ਉਹ, ਹਾਂ ਹਾਂ
ਸਾਲ ਤੋਂ ਬਾਅਦ ਜਦੋਂ ਇੱਥੇ ਆਏ ਨਾ, ਇੱਥੇ ਆ ਕੇ ਉਹਨਾਂ ਦੇ ਘਰ ਅਸੀਂ ਸਾਰੇ ਬੈਠੇ, ਬਲਵੰਤ ਸੀ, ਮੈਂ ਸੀ, ਨੂਰ ਸਾਹਿਬ ਤੇ ਸ਼ਾਇਦ ਡਾਕਟਰ ਜਗਬੀਰ ਸੀ ਤੇ ਜੋਗਿੰਦਰ ਵੀ ਸੀ। ਉਹਨੂੰ ਪਤਾ ਨਹੀਂ ਕੀ ਹੋਇਆ, ਇੱਕਦਮ ਬੈਠੇ ਬੈਠੇ ਉਹਨੇ ਇਹੀ ਗੱਲ ਕੀਤੀ ਕਿ ਤੇਰੀ ਕਿੰਨੀ ਆ ਲਿਖਿਆ, ਤੁਸੀਂ ਸਭ ਨੱਸ ਜਾਓ ਮੇਰੇ ਘਰੋਂ, ਮੈਨੂੰ ਕੋਈ ਪੰਜਾਬੀ ਦਾ ਅਵਾਰਡ ਨਹੀਂ ਚਾਹੀਦਾ, ਮੈਂ ਹੁਣ ਤੁਹਾਨੂੰ ਨੋਬਲ ਪ੍ਰਾਈਜ਼ ਲਿਆ ਕੇ ਦਿਖਾਊਂਗਾ। ਉਹਨਾਂ ਨੇ ਪੰਜਾਬੀ ਲਿਖਣਾ।
ਨਹੀਂ, ਚਲੋ ਉਹ ਦੇਖੋ, ਡਾਕਟਰ ਸਵਰਨ ਚੰਦ ਹੋਣੀ ਮੇਰੇ ਵੱਡੇ ਭਰਾ ਸੀ, ਬਹੁਤ ਵਧੀਆ ਦੋਸਤ ਸੀ ਤੇ ਬਹੁਤ ਮੇਰੇ ਨਾਲ ਉਹਨਾਂ ਨੇ ਮੇਰਾ ਜ਼ਿੰਦਗੀ ਸਾਥ ਦਿੱਤਾ। ਤੇ ਅਸੀਂ, ਮੈਂ ਇੱਕ ਅਦਾਰਾ ਸ਼ਬਦ ਸੰਸਥਾ ਹੈਗੀ ਸਾਡੀ, ਅਸੀਂ ਉਹ ਚਲਾਉਂਦੇ ਹਾਂ, ਤੁਸੀਂ ਸਾਰੇ ਦੋਸਤ ਗਏ ਉਹਨਾਂ ਵਿੱਚ। ਤੇ ਅਸੀਂ ਜਦੋਂ ਮੇਰਾ ਪ੍ਰੋਗਰਾਮ ਫੇਲ ਹੋਣਾ ਹੁੰਦਾ ਸੀ, ਉਹ ਆ ਕੇ ਠੀਕ ਕਰਦੇ ਹੁੰਦੇ ਸੀ। ਮੈਂ ਉਹਨਾਂ ਨੂੰ ਤਿਆਰ ਕੇ ਲਿਆਉਂਦਾ, ਆਓ ਭਾਈ ਸਾਹਿਬ ਤੁਸੀਂ ਕਰੋ। ਤੇ ਉਹ
ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਹੈ, ਇਹ ਤਾਂ ਚਲੋ ਮੇਰੇ ਨਾਲ ਇੱਕ ਗੱਲ ਹੋਈ ਤਾਂ ਮੈਂ ਤੁਹਾਨੂੰ ਸ਼ੇਅਰ ਕਰਤੀ। ਜਦੋਂ ਤੁਸੀਂ ਵਿਦੇਸ਼ ਦੇ ਵਿੱਚ ਇੰਨੀਆਂ ਲੇਖਕ ਸਭਾਵਾਂ ਕਰਦੇ ਹੋ ਜਾਂ ਗੋਸ਼ਟੀਆਂ ਕਰਦੇ ਹੋ, ਤੇ ਉਹਦੇ ਵਿੱਚ ਵੀ ਰਾਈਟਰਸ ਦੀ ਜੈਲਸੀ ਹੁੰਦੀ ਹੈ ਕਿ ਉਹ ਆਪਸ ਵਿੱਚ ਇਕੱਠੇ ਹੋ ਕੇ ਬੜੇ ਹੁੰਮ ਹੁਮਾ ਕੇ ਪੰਜਾਬੀ ਇਕੱਠੇ ਹੁੰਦੇ ਨੇ? ਇਹ ਮੈਂ ਜਾਣਨਾ ਚਾਹੁੰਦੀ ਹਾਂ।
ਇਹ ਮੈਡਮ ਸਾਡਾ ਡੀ ਐਨ ਏ ਇੱਕੋ ਹੀ ਆ ਚੱਲਦੀ ਉੱਥੇ ਉਹੀ।
ਉਹੀ ਉਹ ਸਿਆਸਤ ਚੱਲਦੀ ਰਹਿੰਦੀ ਹੈ।
ਮੈਂ ਤੁਹਾਨੂੰ ਜੇ ਸਿਆਸਤ ਦੀ ਛੋਟੀ ਜਿਹੀ ਗੱਲ ਦੱਸਦਾ, ਥੋੜ੍ਹਾ ਤੁਹਾਨੂੰ ਸ਼ਾਇਦ ਸਟ੍ਰੇਂਜ ਲੱਗੇ। ਜਦੋਂ ਮੈਂ ਗਿਆ, ਮੈਂ ਲੈਫਟ ਦੀ ਸਿਆਸਤ ਨਾਲ ਜੁੜਿਆ ਹੋਇਆ ਸੀ ਉੱਥੇ।
ਜੀ।
ਤੇ ਨਕਸਲਾਈਟ ਮੂਵਮੈਂਟ ਜਦੋਂ ਖਤਮ ਹੋਈ, ਉਹਦਾ ਹੈਂਗਓਵਰ ਸੀ ਚੱਲਦਾ, ਮੈਂ ਉਹਦੇ ਵਿੱਚ ਹੀ ਨਿਕਲਿਆ। ਤੇ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਮੈਂ ਜਾ ਕੇ ਲੈਫਟ ਦੀ ਸਿਆਸਤ ਨਾਲ ਜੁੜ ਗਿਆ ਇੱਕਦਮ। ਤੇ ਜਦੋਂ ਉੱਨੀ ਸੌ ਅੱਸੀ ਵਿੱਚ ਵਿਸ਼ਵ ਕਾਨਫਰੰਸ ਕਰਾਈ ਉਹਨਾਂ ਨੇ, ਤੇ ਮੈਂ ਵਿਸ਼ਵ ਕਾਨਫਰੰਸ ਦੇ ਵਿੱਚ ਸ਼ਾਮਲ ਨਹੀਂ ਹੋਇਆ। ਮੈਂ ਸ਼ਾਮਲ ਕਿਉਂ ਨਹੀਂ ਹੋਇਆ ਕਿ ਲੈਫਟ ਵਾਲਿਆਂ ਨੇ ਉਹਦਾ ਬਾਈਕਾਟ ਕਰਤਾ ਸੀ।
ਅੱਛਾ।
ਤੇ ਉਹ ਜਾਣੀ ਕਿ ਉਹਨਾਂ ਦੀ ਉਹ ਦੋ ਧੜੇ ਚੱਲਦੇ ਸੀ ਉੱਥੇ। ਤੇ ਮੈਂ ਜਦੋਂ ਲੈਫਟ ਵਿੱਚ ਜਾ ਵੜਿਆ ਤੇ ਉਹ ਮੈਨੂੰ ਲੱਗੇ ਬੰਦੇ ਸਾਰੇ ਇੱਧਰ ਖੜੇ, ਇਹ ਤਾਂ ਇਹ ਤਾਂ ਪੋਲੀਟੀਕਲ ਬੰਦੇ ਆ। ਮੈਂ ਫਿਰ ਉੱਧਰ ਚਲੇ ਗਿਆ, ਉਹ ਫਿਰ ਮੈਨੂੰ ਲੜ ਕੇ ਫਿਰ ਮੈਨੂੰ ਲੈ ਗਏ। ਇਸ ਤਰ੍ਹਾਂ ਤਾਂ ਉਹ ਪੋਲਿਟਿਕਸ ਤਾਂ ਚੱਲਦੀ ਰਹਿੰਦੀ ਹੈ, ਉਹੀ ਜੋ ਕੁਛ ਇੱਥੇ ਉਹੀ ਕੁਛ ਉੱਥੇ ਹੈ।
ਚੱਲਦੀ ਰਹਿੰਦੀ ਹੈ।